ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਅੱਜ ਆਪਾਂ ਤੁਹਾਨੂੰ ਇੱਕ ਗਊ ਦਿਖਾਉਣ ਜਾਣਾ ਮੈਂ ਜੀ। ਇਹ ਗਊ ਦਾ ਵੀਰੇ ਗੁੱਟ ਦੇਖੋ ਇੱਕ ਪਾਸੋਂ ਕਿੱਡੀ ਵੱਡੀ ਭਾਰੀ ਭਾਰੀ ਹੋਈ ਪਈ ਆ, ਸਵੈਲਿੰਗ ਆਈ ਪਈ ਆ ਵੀਰੇ, ਵਿੱਚ ਗੰਢ ਬਣ ਗਈ ਤੀ, ਦੁੱਧਾਂ ਨੂੰ ਹਟ ਗਿਆ। ਇਹ ਬਾਈ ਨੇ ਆਪਾਂ ਨੂੰ ਕਈ ਦਿਨ ਹੋ ਗਏ ਵੀਰੇ ਫੋਨ ਕਰਦੇ ਨੂੰ, ਆਪਾਂ ਤੋਂ ਜਾਇਆ ਨਹੀਂ ਗਿਆ ਹੈਗਾ। ਆਪਾਂ ਟਾਈਮ ਕੱਢਿਆ ਪਰਸੋਂ, ਆਪਾਂ ਇਹਨੂੰ ਦੇਖਣ ਲਗਾਏ ਵੀਰੇ। ਜਦੋਂ ਆਪਾਂ ਧਾਰ ਮਾਰ ਕੇ ਦੇਖੀ ਤੇ ਦੇਖੋ ਦੁੱਧ ਜਮੀ ਨਹੀਂ ਆ ਰਿਹਾ ਵੀਰੇ ਗਾਂ ਦੇ ਯਾਰ। ਪੂਰਾ ਜ਼ੋਰ ਲਾ ਕੇ ਦੱਬ ਕੇ ਦੇਖ ਲਿਆ ਵੀਰੇ, ਜਮੀ ਨਹੀਂ ਆ ਰਿਹਾ। ਜਿਹੜੇ ਥੱਲੇ ਮੂੰਹ ਥੱਲੇ ਨਾ ਪੂਰੀ ਗੰਢ ਬਣੀ ਹੋਈ ਆ, ਜਿਹਨੂੰ ਵੀਰੇ ਆਪਾਂ ਫਿਬਰਸ ਕਹਿ ਦਿੰਦੇ ਆ। ਉਹ ਗੰਢ ਬਣਨ ਦੇ ਕਾਰਨ ਦੁੱਧ ਨਹੀਂ ਵੀਰੇ ਆ ਰਿਹਾ ਸੀਗਾ। ਚਲੋ ਆਪਾਂ ਇੰਸਟਰੂਮੈਂਟ ਲੈਤਾ ਜੀ ਅਤੇ ਉਹਦੇ ਨਾਲ ਵਿੱਚੋਂ ਗੰਢ ਕੱਟਣ ਲੱਗ ਗਏ। ਪਹਿਲਾਂ ਆਪਾਂ ਇਹਦੇ ਵਿੱਚ ਵੀਰੇ ਲਿਗਨੋਕੇਨ ਭਰਤਾ ਥੋੜ੍ਹਾ ਜਿਹਾ, ਦੋ ਕੁ ਐਮ ਐਲ, ਵੀ ਦਰਦ ਨਾ ਕਰੇ ਅਤੇ ਕੋਈ ਬਲੀਡਿੰਗ ਨਾ ਹੋਊ ਵੀਰੇ, ਤਾਂ ਜ਼ਖਮ ਹੋਊਗਾ ਮਾੜਾ ਮੋਟਾ, ਤਾਂ ਵੀਰੇ ਉਹਦੇ ਦਰਦ ਨਾ ਹੋਵੇ, ਕੋਈ ਸਵੈਲਿੰਗ ਨਾ ਆਵੇ। ਉਹ ਕਰਤਾ ਵੀਰੇ, ਥਣ 'ਤੇ ਵਿੱਚੋਂ ਕੱਢੀ ਆ ਵੀਰੇ, ਜੰਮਿਆ ਹੋਇਆ ਗਾੜਾ ਗਾੜਾ ਜਿਹਾ ਮੂਹਰੋਂ ਆਇਆ ਸੀਗਾ ਅਤੇ ਵਿੱਚੋਂ ਗੰਢ ਵਿੱਚੋਂ ਕੱਢਤੀ ਵੱਢ ਕੇ ਸਾਰੀ। ਉਹ ਤੋਂ ਬਾਅਦ ਵੀਰੇ ਆਪਾਂ ਤੁਹਾਨੂੰ ਦਿਖਾਉਣੇ ਆ, ਸਾਹਮਣੇ ਧਾਰ ਮਾਰਾਂਗੇ ਅਤੇ ਨਾ ਕੋਈ ਵੀਰੇ ਛਰਲਾ ਆਇਆ ਹੈਗਾ, ਨਾ ਕੋਈ ਬਲੱਡ ਆਇਆ ਹੈਗਾ। ਧਾਰ ਜਮਾਂ ਵੀਰੇ ਪੋਲੀ ਅਤੇ ਨੋਰਮਲ ਪੈਣ ਲੱਗ ਗਈ। ਇਹ ਵੀਰੇ ਕਈ ਦਿਨ ਹੋ ਗਏ ਅਤੇ ਐਡੀ ਕੋਈ ਇਸ਼ੂ ਨਹੀਂ ਹੁੰਦਾ ਇਹ 'ਚ, ਬੜਾ ਵੱਡਾ ਕੀ ਹੁੰਦਾ ਆਪਰੇਸ਼ਨ ਆ ਵੀਰੇ, ਨਿੱਕਾ ਜਿਹਾ ਕਹਿੰਦੇ ਨੇ ਯਾਰ, ਦੋ ਕੁ ਮਿੰਟ ਦਾ ਕੰਮ ਆ ਸਿਰਫ, ਉਹ ਠੀਕ ਹੋ ਜਾਂਦਾ। ਲੈ ਨਾ ਕੋਈ ਛਰਲਾ ਵੀਰੇ, ਨਾ ਕੋਈ ਬਲੱਡ ਹੈਗਾ, ਜਮਾਂ ਨੋਰਮਲ ਆ। ਮੂਹਰੋਂ ਜਿਹੜਾ ਮਾਸ ਜਿਹਾ ਲਾਇਆ ਸੀ ਵਿੱਚੋਂ ਨਿਕਲਿਆ ਸੀ ਵੀਰੇ, ਉਹ ਆਪਾਂ ਲਾ ਤਾ ਨਾ ਉਹਦੇ ਨਾਲ, ਪੋਲੇ ਦੇ ਨਾਲ, ਅਤੇ ਗਾਂ ਜਮਾਂ ਨੋਰਮਲ ਆ। ਅਤੇ ਗਾਂ ਦਾ ਲੇਵਾ ਵੀ ਵੀਰੇ ਜਮਾਂ ਐਂ ਹੋ ਗਿਆ ਰੂੰ ਵਰਗਾ ਪੋਲਾ ਪੋਲਾ ਛੈੜਾ, ਪਹਿਲਾਂ ਭਾਰੀ ਭਾਰੀ ਦੇ ਵਿੱਚ ਪੀਕ ਭਰੀ ਹੁੰਦੀ ਆ। ਹੁਣ ਆਪਾਂ ਇਹਨੂੰ ਗਾਂ ਨੂੰ ਵੀਰੇ ਇੰਜੈਕਸ਼ਨ ਲਾਵਾਂਗੇ। ਮੋਕਸੀਸਲਬੈਕਟਮ ਲਾਇਆ ਇਹਦੇ ਆਪਾਂ, ਫੋਰਟੀ ਲਾਈ ਆ, ਨਿੰਮਾਬੈਟ ਲਾਇਆ ਵੀਰੇ ਇਹਦੇ ਆਪਾਂ, ਸੋਜਨ ਵਗੈਰਾ ਨਾ ਆਵੇ, ਇਨਫੈਕਸ਼ਨ ਨਾ ਹੋਵੇ। ਦੋ ਦਿਨ ਟ੍ਰੀਟਮੈਂਟ ਕੀਤਾ ਇਸ ਚੀਜ਼ ਦਾ ਵੀਰੇ ਆਪਾਂ ਨੇ। ਨਾਲ ਆਪਾਂ ਇਹਨੂੰ ਵੀਰੇ ਦਵਾਈ ਸ਼ੁਰੂ ਕੀਤੀ ਆ ਹੋਮਪੈਥੀ, ਵੀ ਇਹ ਨਾ ਵਿੱਚ ਗੰਢ ਬਣੇ। ਇਹ ਕਈ ਵਾਰੀ ਦੁਬਾਰਾ ਫੇਰ ਵੀਰੇ ਬਣ ਜਾਂਦੀ ਆ ਮਾੜੀ ਮੋਟੀ, ਪਰ ਹੋਮਪੈਥੀ ਬਣ ਜਾਂਦੀ ਜੇ ਆਪਾਂ ਨਾਲ ਚਾਰ ਦਈਏ। ਹੋਮਪੈਥੀ ਵੀਰੇ ਆਪਾਂ ਨੂੰ ਫਾਈਟਾਲੈਕਾ, ਟੋਕੀਰੀਆ ਫਲਾਰ, ਇਹ ਦੋ ਦਵਾਈਆਂ ਆਪਾਂ ਇਹਨੂੰ ਪਾਈਆਂ ਨੇ ਵੀਰੇ, ਇਹ ਬਣਨ ਤੋਂ ਬਚਣੇ ਵੀ ਗੱਠਾਂ ਵਿੱਚ ਬੰਨ੍ਹਣਾ। ਗੰਢ ਹੁਣ ਬਣਦੀ ਨਹੀਂ ਵੀਰੇ। ਧਾਰ ਆਪਾਂ ਵਿੱਚੋਂ ਪੂਰੀ ਵਧੀਆ ਪਾਏ ਸਾਨੂੰ ਤੋਂ ਪਾਣ ਲਾਤੀ, ਨਹੀਂ ਬਾਈ ਦੀ ਗਊ ਖਰਾਬ ਹੋ ਜਾਂਦੀ। ਮੈਨੂੰ ਕਈ ਦਿਨ ਹੋ ਗਏ ਤੇ ਇਹਦਾ ਇਲਾਜ ਹੈਗਾ ਵੀਰੇ, ਪਹਿਲਾਂ ਕਰਾ ਲਿਆ ਕਰੋ। ਜਦੋਂ ਪਹਿਲਾਂ ਆਪਾਂ ਵੀ ਇਲਾਜ ਕਰਾਉਂਦੇ, ਫਿਰ ਆਪਣੇ ਗਾਵਾਂ ਦੇ ਲੇਵੇ ਖਰਾਬ ਹੋ ਜਾਂਦੇ ਨੇ, ਫਿਰ ਆਪਾਂ ਕਹਿੰਦੇ ਗਾਂ ਛੱਡ ਦਿਓ, ਇਹਦੇ ਲੇਵਾ ਖਰਾਬ ਹੋ ਗਿਆ। ਨਾਲੇ ਤਾਂ ਵੀਰੇ ਤੁਹਾਡੀ ਗਾਂ ਜਾਂਦੀ ਹੈ ਅੱਠ ਹਜ਼ਾਰ ਰੁਪਏ ਦੀ, ਨਾਲੇ ਵੀਰੇ ਡੰਡੇ ਖਾਣ ਵਿਚਾਰੀ ਇਹ ਫਿਰਦੀ ਆ।
ਠੀਕ ਹੈ ਜੀ। ਇਹਦਾ ਸਫਲ ਕੰਮ ਹੈਗਾ, ਸਫਲ ਇਲਾਜ ਆ, ਪੂਰਾ ਵਧੀਆ ਇਲਾਜ ਹੈ ਇਸ ਚੀਜ਼ ਦਾ, ਕੋਈ ਇਸ਼ੂ ਨਹੀਂ ਵੀਰੇ। ਜੇ ਸੌ ਆਪਰੇਸ਼ਨ ਕਰਦੇ ਆ ਤਾਂ ਉਹਦੇ ਵਿੱਚ ਨੱਬੇ ਤਾਂ ਠੀਕ ਹੁੰਦੇ ਹੀ ਹੁੰਦੇ ਨੇ, ਦਸ ਤੇ ਕਈ ਵਾਰੀ ਨਹੀਂ ਵੀ ਠੀਕ ਹੁੰਦੇ ਵੀਰੇ। ਆਪਾਂ ਇਹ ਨਹੀਂ ਕਹਿੰਦੇ ਸਾਰੇ ਠੀਕ ਹੁੰਦੇ ਨੇ, ਦਸ ਕਈ ਵਾਰੀ ਨਹੀਂ ਵੀ ਠੀਕ ਹੁੰਦੇ। ਕਈ ਵਾਰੀ ਤਾਂ ਚੱਲ ਸਾਰਾ ਕੁਛ ਵੀਰੇ ਹੋ ਜਾਂਦਾ ਹੁੰਦਾ ਮਾੜਾ ਮੋਟਾ। ਸਾਰੇ ਤਾਂ ਕਹਿੰਦੇ ਵੀ ਬੰਦੇ ਵੀ ਠੀਕ ਹੁੰਦੇ ਨੇ, ਸਾਰੀ ਰਿਪੋਰਟ ਹੁੰਦੀ ਆ ਇਕੱਲੀ ਇਕੱਲੀ ਆਪਣੇ ਲਈ ਵੀ ਹਾਂ ਵੀ ਇਹਨੂੰ ਆਹ ਹੋਇਆ ਹੈਗਾ, ਉਹ ਫਿਰ ਵੀ ਨਹੀਂ ਯਾਰ ਠੀਕ ਹੁੰਦੇ। ਨਾਲੇ ਆਪਾਂ ਸਹੀ ਦਵਾਈ ਦਿੰਦੇ ਹੁੰਦੇ ਆ ਬੰਦੇ ਨੂੰ ਵੀ ਆਹ ਕਰਕੇ ਆਏ ਆ। ਸਾਨੂੰ ਥੋੜ੍ਹਾ ਜਿਹਾ ਚੱਕਣ ਦਾ ਅਗਲਾ ਸਾਡੀ ਵੀ ਹਾਂ ਡਾਕਟਰ ਆਇਆ ਸੀ, ਉਹਨੇ ਐਂ ਕਰਤਾ, ਉਹਨੇ ਸਾਨੂੰ ਖਰਾਬ ਕਰਤਾ। ਸਾਡਾ ਤਾਂ ਪਹਿਲਾਂ ਹੀ ਹੋਇਆ ਪਿਆ ਹੁੰਦਾ ਨਾ। ਧਾਰ ਮਾਰੀ ਵੀਰੇ ਮਾਲਕ ਤੋਂ। ਦੇਖੀ ਵੀਰੇ ਹੁਣ ਇਹ ਮਾਲਕ ਚੋ ਰਿਹਾ। ਪਹਿਲਾਂ ਇਹਨੇ ਚੋਇਆ ਅੰਗੂਠੇ ਨਾਲ ਵੀਰੇ, ਫਿਰ ਇਹਨੇ ਕਿਹਾ ਅੰਗੂਠਾ ਬੰਦ ਕਰ, ਮੁੱਠੀ ਨਾਲ ਚੋਇਆ ਕਰ। ਫਿਰ ਮੁੱਠੀ ਨਾਲ ਚੋਣ ਲੱਗਿਆ, ਦੇਖ ਧਾਰ ਜਮਾਂ ਸਹੀ ਪੈਣ ਲੱਗ ਗਈ। ਠੀਕ ਹੈ ਜੀ। ਥੱਲੇ ਮਾੜਾ ਜਿਹਾ ਮਾਸ ਲੱਗਿਆ, ਇਹਨੂੰ ਕਿਹਾ ਮੈਂ ਲੈ ਜੂਗਾ ਇਹ, ਸਾਈਡ 'ਤੇ ਹੋ ਜੂ।